ਘਰ ਵਿੱਚ ਅੱਗੇ ਪਿਓ ਨਹੀਂ ਸੀ ਸਿਰ ਤੇ, ਤੇ ਇਹ ਦੋਵੇਂ ਭਰਾ ਬਾਹਰ ਹੀ, ਦੂਜਾ ਬਾਹਰ ਬੈਠਾ। ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ ਹੁਣ।
ਮਿਲੀ।
ਬਾਡੀ ਤੇ ਵੇਖਣ ਲਾਇਕ ਹੀ ਨਹੀਂ ਮਿਲੀ, ਉੱਥੋਂ ਅਸੀਂ ਲਿਆ ਹੀ ਨਹੀਂ ਸਕਦੇ। ਇਹੋ ਜਿਹੀ ਬਾਡੀ ਉਹਦੀ ਮਿਲੀ, ਪਿੰਜਰ ਹੀ ਮਿਲਿਆ, ਬਾਡੀ ਕਾਹਦੀ ਮਿਲੀ ਹੈ ਸਾਨੂੰ? ਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਹੱਡੀਆਂ ਹੀ ਲਿਆ ਕੇ ਵਿਖਾ ਦਿਓ। ਪੁੱਤਰ ਤੇ ਕਮਾਉਣ ਵਾਸਤੇ ਘਲਾਇਆ ਸੀ ਤੇ ਕਮਾਈ ਛੱਡਿਆ, ਸਾਡਾ ਪੁੱਤਰ ਵੀ ਨਹੀਂ ਘਰ ਆਇਆ। ਬਾਂਹ ਤੇ ਨਾਂ ਵੀ ਲਿਖਵਾਇਆ, ਮਾਂ ਦਾ ਟੈਟੂ ਬਣਵਾਇਆ ਹੋਇਆ।
ਹਲਕਾ ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਸ਼ਿਕਾਰ ਮਾਛੀਆਂ ਦਾ 24 ਸਾਲਾ ਨੌਜਵਾਨ ਜੋਬਨਪ੍ਰੀਤ ਸਿੰਘ, ਜੋ ਕਿ ਪਿਛਲੇ 3 ਸਾਲ ਤੋਂ ਗੁਜਰਾਤ ਦੇ ਸੂਰਤ ਸ਼ਹਿਰ ਦੇ ਵਿੱਚ ਇੱਕ ਨਿੱਜੀ ਕੰਪਨੀ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ ਤੇ ਬੀਤੀ 19 ਜਨਵਰੀ ਨੂੰ ਕੰਪਨੀ ਦੇ ਵਿੱਚੋਂ ਭੇਦ ਭਰੇ ਹਾਲਾਤਾਂ 'ਚ ਲਾਪਤਾ ਹੋਣ ਦੀ ਖਬਰ ਮਿਲੀ ਸੀ, ਜਿਸ ਦੀ ਕਿ ਹੁਣ ਕਾਫੀ ਦਿਨ ਬੀਤ ਜਾਣ ਤੋਂ ਬਾਅਦ ਘਟਨਾ ਸਥਾਨ ਤੋਂ 60 ਕਿਲੋਮੀਟਰ ਦੂਰੀ ਤੇ ਅੱਧ ਗਲੀ ਸੜੀ ਲਾਸ਼ ਬਰਾਮਦ ਹੋਈ ਹੈ। ਪਰਿਵਾਰਕ ਮੈਂਬਰਾਂ ਵੱਲੋਂ ਮ੍ਰਿਤਕ ਨੌਜਵਾਨ ਦੀ ਪਹਿਚਾਣ ਕੜਾ ਤੇ ਉਸਦੇ ਕੱਪੜਿਆਂ ਤੋਂ ਕੀਤੀ ਗਈ। ਗੁਜਰਾਤ ਪੁਲਿਸ ਨੇ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ 'ਚ ਲੈ ਕੇ 4 ਦੋਸ਼ੀਆਂ ਨੂੰ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕਰ ਗ੍ਰਿਫਤਾਰ ਕਰ ਲਿਆ ਗਿਆ। ਤੇ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦਾ ਗੁਜਰਾਤ ਦੇ ਵਿੱਚ ਹੀ ਅੰਤਿਮ ਸੰਸਕਾਰ ਕੀਤਾ ਗਿਆ, ਕਿਉਂਕਿ ਮ੍ਰਿਤਕ ਨੌਜਵਾਨ ਦੀ ਲਾਸ਼ ਪੰਜਾਬ ਲਿਆਉਣ ਦੇ ਯੋਗ ਨਹੀਂ ਸੀ। ਤਾਂ ਪਿੱਛੇ ਹੀ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਨੌਜਵਾਨ ਦੇ ਮਾਪਿਆਂ ਅਤੇ ਪਿੰਡ ਵਾਸੀਆਂ ਨੇ ਗੁਜਰਾਤ ਸਰਕਾਰ, ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਉਕਤ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਸਾਡੇ ਨਾਲ ਤੇ ਇਦੂੰ ਮਾੜਾ ਹੋਰ ਕੀ ਹੋਣਾ ਹੈ?
ਠੀਕ ਹੈ।
ਸਾਡਾ ਤੇ ਲੱਕ ਟੁੱਟ ਗਿਆ। ਘਰ ਵਿੱਚ ਅੱਗੇ ਪਿਓ ਨਹੀਂ ਸੀ ਸਿਰ ਤੇ, ਤੇ ਇਹ ਦੋਵੇਂ ਭਰਾ ਬਾਹਰ ਹੀ, ਦੂਜਾ ਬਾਹਰ ਬੈਠਾ। ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ ਹੁਣ, ਕਿਹਦੇ ਸਹਾਰੇ ਜੀਣਾ ਹੈ?
ਉਹਦੀ ਜਿਹੜੀ ਬਾਡੀ ਕਿਸ ਹਾਲਾਤਾਂ ਦੇ ਵਿੱਚ ਜਿਹੜੀ ਮਿਲੀ?
ਬਾਡੀ ਤੇ ਵੇਖਣ ਲਾਇਕ ਹੀ ਨਹੀਂ ਮਿਲੀ, ਉੱਥੋਂ ਅਸੀਂ ਲਿਆ ਹੀ ਨਹੀਂ ਸਕਦੇ। ਇਹੋ ਜਿਹੀ ਬਾਡੀ ਉਹਦੀ ਮਿਲੀ, ਪਿੰਜਰ ਹੀ ਮਿਲਿਆ, ਬਾਡੀ ਕਾਹਦੀ ਮਿਲੀ ਹੈ ਸਾਨੂੰ?
ਸੰਸਕਾਰ ਉਹਦਾ ਫਿਰ ਉਹਦਾ ਉੱਧਰ ਹੋ ਰਿਹਾ ਹੈ।
ਹਾਂਜੀ, ਸੰਸਕਾਰ ਉੱਥੇ ਹੀ। ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਹੱਡੀਆਂ ਹੀ ਲਿਆ ਕੇ ਵਿਖਾ ਦਿਓ, ਹੋਰ ਤੇ ਉੱਥੋਂ ਕੁਝ ਲਿਆ ਨਹੀਂ ਸਕਦੇ।
ਕੀ ਮੰਗ ਕਰਦੇ ਆਪਾਂ ਹੁਣ?
ਅਸੀਂ ਸਰਕਾਰ ਕੋਲੋਂ ਮੰਗ ਕਰਨੇ ਆ, ਇਹ ਵਿਚਾਰੀ ਕਿਹਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ? ਪੁੱਤਰ ਤੇ ਕਮਾਉਣ ਵਾਸਤੇ ਘਲਾਇਆ ਸੀ ਤੇ ਕਮਾਈ ਛੱਡਿਆ, ਸਾਡਾ ਪੁੱਤਰ ਵੀ ਨਹੀਂ ਘਰ ਆਇਆ। ਹੁਣ ਸਰਕਾਰ ਤੁਹਾਡੀ ਇਹੀ ਮੰਗ ਹੈ ਵੀ ਸਾਡੀ ਮਦਦ ਕਰੇ।
ਮੈਨੂੰ ਪਤਾ ਲੱਗਾ ਕਿ ਮਾਂ ਨਾਲ ਬਹੁਤ ਪਿਆਰ ਕਰਦਾ ਸੀ, ਆਪਣੀ ਮਾਂ ਦਾ ਟੈਟੂ ਵੀ ਜਿਹੜਾ ਬਾਂਹ 'ਤੇ ਛਪਾਇਆ ਸੀ।
ਬਹੁਤ ਪਿਆਰ ਕਰਦਾ। ਹਾਂਜੀ, ਬਾਂਹ ਤੇ ਨਾਂ ਵੀ ਲਿਖਵਾਇਆ, ਮਾਂ ਦਾ ਟੈਟੂ ਬਣਵਾਇਆ ਹੋਇਆ, ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਂਹ ਤੇ।
ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਵਿੱਚ ਉਸ ਦਾ ਜਿਹੜਾ?
ਬਹੁਤ ਪਿਆਰ ਕਰਦਾ ਸੀ ਪਰਿਵਾਰ ਨਾਲ, ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ। ਅਸੀਂ ਆਖ ਨਹੀਂ ਸਕਦੇ ਵੀ ਕਿੰਨਾ ਕੁ ਪਿਆਰ ਕਰਦਾ ਸੀ ਸਾਡੇ ਨਾਲ। ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਤੇ ਸਾਡੇ ਤੇ ਉਹ ਦੋਵੇਂ ਬੇਟੇ ਹਨ। ਸਾਡਾ ਤੇ ਲੱਕ ਟੁੱਟ ਗਿਆ।
ਹਾਂਜੀ ਸਰ, ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿਹੜਾ ਨੌਜਵਾਨ ਗੁਜਰਾਤ ਦੀ ਕੰਪਨੀ 'ਚ ਲਾਪਤਾ ਹੋਇਆ ਸੀ, ਉਸ ਦੀ ਮ੍ਰਿਤਕ ਦੇਹ ਮਿਲੀ ਹੈ। ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ, ਜਿੱਥੇ ਏਡਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ 'ਚ ਗਿਆ, ਉੱਥੇ ਉਹਦਾ ਪਿਤਾ ਦਾ ਦੇਹਾਂਤ ਵੀ ਪਹਿਲਾਂ ਹੋਇਆ ਸੀਗਾ। ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ, ਦੁੱਖ ਵਾ, ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ। ਗੁਜਰਾਤ 'ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ। ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ। ਸਾਨੂੰ CCTV footage ਮਿਲੀਆਂ ਨੇ ਜਿਹਦੇ 'ਤੇ ਵੇਖਿਆ ਜਾ ਰਿਹਾ ਇਸ ਬੱਚੇ ਦੇ ਨਾਲ ਧੱਕਾ ਹੋਇਆ ਜੀ। ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ, ਕਿਉਂਕਿ ਜੋ ਪਤਾ ਲੱਗਿਆ ਵੀ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸਦਾ ਸਾਨੂੰ ਪਿੰਜਰ, ਸਾਨੂੰ ਕੋਈ ਫੁਟੇਜ ਮਿਲੀਆਂ ਨੇ, ਪਿੰਜਰ ਸਰੀਰ ਦਿਸਿਆ। ਅੱਜ ਸਾਨੂੰ ਖਬਰ ਪਤਾ ਲੱਗਿਆ ਤੇ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ, ਉਹਨਾਂ ਨੇ ਉੱਥੇ ਕਾਫੀ ਜੱਦੋ ਜਹਿਦ ਨਾਲ ਇਨਸਾਫ ਲਿਆ ਹੈ, ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ। ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋਹ ਹੋਵੇਗਾ ਜਿਨ੍ਹਾਂ ਨੇ ਕੰਮ ਕੀਤਾ, ਪਰ ਸਾਡੇ ਭਾਈਚਾਰੇ ਨੇ, ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕੱਟਿਆ ਤਾਂ ਪੰਜਾਬ ਤੋਂ ਜਥੇਬੰਦੀਆਂ ਚੱਲ ਕੇ ਆਉਣਗੀਆਂ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਧੱਕਾ ਹੋਇਆ, ਤੂੰ ਕਹਿੰਦਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ, ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ। 20 ਤਰੀਕ ਦਾ ਬੱਚਾ ਖਤਮ ਕੀਤਾ। ਸਾਨੂੰ ਕੱਲ੍ਹ ਪਰਸੋਂ ਦੀ ਫੁਟੇਜ ਤੋਂ ਪਤਾ ਲੱਗਿਆ ਵੀ ਬਹੁਤ ਵੱਡਾ ਧੱਕਾ ਕੀਤਾ ਗਿਆ, ਬੱਚੇ ਨੂੰ ਮਾਰਿਆ ਗਿਆ, ਕੋਹ ਕੋਹ ਕੇ ਮਾਰਿਆ ਗਿਆ। ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ 28 ਤਰੀਕ ਨੂੰ ਕਾਲਾਂ ਆਈਆਂ ਸਨ ਫਿਰੌਤੀ ਦੀਆਂ। ਅਸੀਂ SSP Ashwani ਗੋਟੋਲ ਨੂੰ ਮਿਲੇ, ਦਰਖਾਸਤ ਦਿੱਤੀ, ਸਾਨੂੰ DSP ਨੇ ਸੱਦਿਆ, ਪਰ ਅਜੇ ਤੱਕ ਜੋ ਫਿਰੌਤੀ ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਿਰੌਤੀ ਮੰਗੀ, ਪੈਸੇ ਮੰਗੇ ਸੀ 28 ਤਰੀਕ ਨੂੰ, ਉਸ ਬੰਦੇ ਨੂੰ ਵੀ ਨਸ਼ਰ ਕੀਤਾ ਜਾਵੇ, ਲੋਕਾਂ ਸਾਹਮਣੇ ਲਿਆਂਦਾ ਜਾਵੇ। ਅੱਗੋਂ ਤੋਂ ਕਿਸੇ ਹਰ ਇੱਕ ਕੋਈ ਵੀ ਹੋਵੇ ਭਾਵੇਂ, ਕਿਸੇ ਨਾਲ ਧੱਕਾ ਨਾ ਹੋਵੇ।
Chardikla Time TV ਲਈ ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਦੀ ਖਾਸ ਰਿਪੋਰਟ।